ਡਿਆ ਕਰ, ਤੂੰ ਵੀ ਹੋਰ ਹੀ ਗੱਲਾਂ ਲੈ ਕੇ ਬਹਿ ਜਾਂਦੀ ਆਂ।
ਇੱਕ ਤਾਂ ਮੈਨੂੰ ਤੁਹਾਡੀਆਂ ਵੀ ਗੱਲਾਂ ਦੀ ਸਮਝ ਨਹੀਂ ਲੱਗਦੀ, ਪਤਾ ਨਹੀਂ ਵਿੱਚੋਂ ਵਿੱਚ ਕੀ ਕਹਿ ਜਾਂਦੇ ਜੇ।
ਕੋਈ ਨਹੀਂ, ਮੈਂ ਕੀ ਕਹਿਣਾ, ਤੂੰ ਬਸ ਖੁਸ਼ ਆ ਨਾ, ਤੂੰ ਖੁਸ਼ ਚਾਹੀਦੀ ਆ।
ਹਾਂ, ਮੈਂ ਖੁਸ਼ ਹਾਂ।
ਚਲੋ।
ਓ ਬੱਲੇ ਆ ਤੇਰੇ ਜੀਜਾ, ਸਾਡੀ ਭੈਣ ਉਧਰ ਰੋ ਰੋ ਬੁਰਾ ਹਾਲ ਕਰਨ ਡਈ ਤੇ ਇੱਥੇ ਪਾਉਣ ਡਿਆ ਜੱਫੀਆਂ।
ਉਹ ਜਾ ਚੱਲ ਜਾ ਮੇਰੇ ਸਾਲਿਆ, ਤੂੰ ਮਗਰ ਆ ਗਿਆ।
ਤੈਨੂੰ ਮੈਂ ਕਿਹਾ ਮੈਨੂੰ ਸਾਲਾ ਨਾ ਕਹੀਂ, ਜਦੋਂ ਮੇਰੀ ਭੈਣ ਇਸ ਮੰਜੇ ਤੇ ਬੈਠੇਗੀ ਨਾ, ਹਜ਼ਾਰ ਵਾਰੀ ਸਾਲਾ ਕਹਿ ਲਈ।
ਉਹ ਨਾਲੇ ਤੈਨੂੰ ਕਿਹਨੇ ਦੱਸਿਆ ਵੀ ਮੈਂ ਇੱਥੇ ਆ?
ਆਪ ਤੇ ਚਵਲ ਮਾਰ ਕੇ ਆਇਆ।
ਇਹ ਚਵਲ ਮੇਰੇ ਤੋਂ ਵੱਜੀ ਆ?
ਆਹੋ, ਜਦੋਂ ਆਪਾਂ ਰਾਸਤੇ 'ਚ ਆਉਂਦੇ ਆਪ ਹੀ ਤਾਂ ਤੁਸੀਂ ਕਹਿ ਕੇ ਆਏ ਸੀ ਕਿ ਮੈਂ ਆਪਣੀ ਭੈਣ ਘਰ ਚੱਲਿਆ।
ਅੱਛਾ, ਜੇ ਮੇਰੇ ਤੋਂ ਹੀ ਸਾਲਿਆ ਚਵਲ ਵੱਜ ਗਈ ਆ ਤਾਂ ਤੂੰ ਮਗਰ ਹੀ ਆ ਜਾਣਾ ਸੀ।
ਬੰਦਾ ਬਣ ਕੇ ਨਾ ਅੱਗੇ ਲੱਗ ਕੇ ਤੁਰ ਪੈ।
ਓ ਜੀਜਾ, ਸਪੈਦੇ ਵਾਂਗੂ ਲੰਮਾ ਤੇ ਬੋਹੜ ਵਾਂਗੂ ਬੁੱਢਾ ਹੁੰਦਾ ਜਾਂਦਾ ਤੇ ਆ ਫੁੱਲ ਝੜੀ ਨਾਲ ਲੱਗਾ ਆ।
ਓਏ ਬੇਸ਼ਰਮਾ, ਲਫੜੇ ਨਾ ਖਾਈਂ, ਤੂੰ ਵੀ ਆ ਗਿਆ ਨਾਲ, ਆਣ ਕੇ ਸਰਾਣੇ ਖਲੋ ਗਏ ਮੇਰੇ ਸਾਲੇ ਨਾ ਹੁਣ ਤੇ।
ਤੈਨੂੰ ਮੈਂ ਕਿਹਾ ਮੈਨੂੰ ਸਾਲਾ ਨਾ ਕਹੀਂ, ਮੈਂ ਤੇਰਾ ਲਿਹਾਜ਼ ਕਰਦਾ।
ਓਏ ਬਗਾਨਾ ਘਰ ਆ, ਇੱਥੇ ਤਮਾਸ਼ਾ ਨਾ ਵਿਖਾਇਆ ਜੇ, ਆਪਾਂ ਬਾਹਰ ਜਾ ਕੇ ਗੱਲ ਕਰ ਲਾਂਗੇ ਜਿਹੜੀ ਕਰਨੀ।
ਤੇ ਜਿਹੜਾ ਪਿੰਡ 'ਚ ਸਾਡਾ ਤਮਾਸ਼ਾ ਬਣਾ ਕੇ ਆਇਆ।
ਤਮਾਸ਼ਾ ਤੁਸੀਂ ਬਣਾਇਆ ਸੀ, ਮੈਂ ਨਹੀਂ ਬਣਾਇਆ ਤਮਾਸ਼ਾ ਉੱਥੇ ਕੋਈ।
ਉਹ ਸਾਡੇ ਤੇ ਚਵਲ ਵੱਜੀ ਵੱਜੀ, ਤੂੰ ਸਾਡੇ ਨਾਲ ਵੀ ਕਾਹਲਾ ਹੈ ਯਾਰ।
ਯਾਰ ਤੁਸੀਂ ਤਾਂ ਹੁਣ ਕਹਿੰਦੇ ਜੇ ਇਹਨੂੰ ਤਲਾਕ ਦੇ, ਇਹਨੂੰ ਤਾਂ ਮੈਂ ਤਲਾਕ ਨਾ ਦਵਾਂ ਅੱਜ, ਨਾ ਦਵਾਂ ਸਵੇਰੇ।
ਬੱਲੇ ਆ ਤੇਰੇ, ਤੇਰਾ ਮੋਰ ਵੀ ਬਣਾ ਦੇਣਾ ਈ।
ਮੋਰ ਬਣਾ ਦੇਣਾ। ਲਫੜੇ ਖਾਓਗੇ ਮੇਰੇ, ਫਿਰ ਦੁੜਕੀ ਹੋ ਜਾਓ, ਜੇ ਬੰਦਿਆਂ ਵਾਂਗੂ ਰਹਿਣਾ ਤੇ ਇੱਥੇ ਰਹਿ ਸਕਦੇ ਜੇ।
ਬੰਦਾ ਬਣ ਕੇ ਨਾ ਸਾਡੀ ਭੈਣ ਨੂੰ ਲੈ ਕੇ ਤੇ ਪਿੰਡ ਵਗ ਜਾ।
ਕੋਈ ਨਹੀਂ, ਤੂੰ ਕੱਲਾ ਹੀ ਭੂਤਰਿਆ ਫਿਰਦਾ, ਬਾਕੀ ਦਾ ਤਾਂ ਨਾ ਤੇਰਾ ਪਿਓ ਆਉਂਦਾ ਨਾ ਤੇਰੇ ਵੱਡੇ ਭਰਾ ਆਉਂਦੇ ਆ।
ਓਏ ਉਹ ਤਾਂ ਕਮਲੇ ਨੇ।
ਜੀਜਾ, ਇੱਕ ਗੱਲ ਕਵਾਂ, ਜਿਹੜਾ ਭਗਵਾਨ ਇਹਨਾਂ ਘਰੇ ਆ, ਉਹ ਭਗਵਾਨ ਇੱਥੇ ਵੀ ਹੈਗਾ।
ਮੇਰੇ ਆ ਸਾਲਿਆ ਲਫੜੇ ਨਾ ਖਾ ਲਈਂ ਜੇ ਭਗਵਾਨ ਭਗਵਾਨ ਦਾ ਨਾਂ ਲਿਆ ਤੇ।
ਉਹ ਐਵੇਂ ਭਗਵਾਨ ਭਗੂਨ ਨੇ ਤਾਂ ਅੱਗੇ ਸਾਨੂੰ ਸੂਲੀ ਚਾੜੇ ਨੇ। ਤੂੰ ਤਾਂ ਸਿਆਣੀ ਸੈਣਾ, ਇਹ ਤਾਂ ਹੈ ਹੀ ਚਵਲ।
ਆਹ ਮੇਰੇ ਤੇ ਪਿਓ ਦੀ ਮਜਬੂਰੀ ਸੀ।
ਸਾਲਾ ਇਹਦਾ ਮਜਬੂਰ ਪਿਓ ਸਾਨੂੰ ਨਹੀਂ ਮਿਲਦਾ।
ਓਏ ਜੇ ਤਾਂ ਘੁੱਟ ਘੁੱਟ ਚਾਹ ਪੀਣੀ ਤੇ ਆਜੋ ਪੀ ਲੋ, ਨਹੀਂ ਤੇ ਦੁੜਕੀ ਹੋ ਜਾਓ ਦੁੜਕੀ।
ਉਹ ਅਸੀਂ ਨਹੀਂ ਪੀਂਦੇ ਚਾਹ।
ਓਏ ਮੈਂ ਤੇ ਕਹਿੰਦਾ ਘੁੱਟ ਘੁੱਟ ਚਾਹ ਪੀ ਚੱਲੀਏ ਯਾਰ।
ਉਹ ਚੱਲ ਯਾਰ। ਤੂੰ ਆ ਜਾ। ਸਾਲਿਆ ਜਿਹੜੀ ਤੂੰ ਚਾਹ ਪੀਣ ਨੂੰ ਫਿਰਦਾ ਨਾ, ਮੈਨੂੰ ਸਾਰਾ ਪਤਾ। ਚੱਲ ਦਫਾ ਹੋ, ਪਿਆਉਂਦਾ ਹੀ ਤੈਨੂੰ ਮੈਂ ਚਾਹ ਕਿਤੇ।
ਉਹ ਪੀ ਲੈਨੇ ਆ ਘੁੱਟ ਘੁੱਟ।
ਬੰਦਾ ਬਣ ਕੇ ਨਾ ਅੱਗੇ ਲਾ ਕੇ ਤੁਰ ਪੈ।
ਉਹ ਮੈਂ ਤੇ ਕਹਿੰਦਾ ਸੀ ਘੁੱਟ ਘੁੱਟ ਚਾਹ ਪੀ ਲੈਂਦੇ, ਨਾਲੇ ਉਹ ਸੋਹਣੀ ਜਿਹੀ ਵੇਖ ਲੈਂਦੇ।
ਉਹ ਸਾਲਿਆ ਉਹ ਜੀਜੇ ਦੀ ਦੂਜੀ ਘਰ ਵਾਲੀ ਆ ਜਿਹੜੀ ਸਾਡੇ ਤੋਂ ਚਵਲ ਵੱਜੀ।
ਓਏ ਉਹ ਨੀ, ਦੂਜੀ।
ਦੂਜੀ ਤੂੰ ਸਾਲਿਆ ਕਿਹੜੀ ਵੇਖ ਲਈ?
ਓਏ ਉਹ ਜਿਹੜੀ ਬੂਹੇ 'ਚ ਖੜੀ ਸੀ।
ਉਹ ਮੇਰੀ ਰਿਸ਼ਤੇਦਾਰੀ ਦਾ ਮਾਮਲਾ ਹੈ, ਇੱਥੋਂ ਲੱਫੜ ਨਾ ਪਵਾਈ।
ਓਏ ਤੂੰ ਉਹ ਗੀਤ ਨੀ ਸੁਣਿਆ ਚਮਕੀਲੇ ਦਾ?
ਉਹ ਕਿਹੜਾ?
ਉਹ ਬੰਦਾ ਕਾਹਦਾ ਕੋਹੜੀ ਆ ਜਹਾਨ ਦਾ, ਜਿੰਨੇ ਕੰਡਾ ਕੱਢਿਆ ਨੀ ਸਹਿਣ ਦੀ ਨਾਲ।
ਸਾਲਾ ਲੱਫੜ ਧਰੂ ਉਹ ਜੀਜੇ ਦੀ ਪੰਜ।